ਆ ਹੁਣ ਜਿਹੜੇ ਪਿੱਛੇ ਪਏ ਨੇ ਨਾ ਤੁਹਾਡੇ ਕਿ ਤੁਸੀਂ ਦਸਮੰਦੀ ਬਾਣੀ ਨਾ ਪੜੋ ਬੇ ਦਲੀਲ ਲੋਕ ਤੇ ਅੱਗੇ ਅਸੀਂ ਕੋਰੀਆਂ ਸਲੇਟਾਂ ਜਿਨ੍ਹਾਂ ਦੇ ਉੱਤੇ ਲਿਖ ਦਿੱਤਾ ਕਿ ਨਾ ਦਸਮੰਦੀ ਬਾਣੀ ਪੜੋ ਆਖੋ ਵਾਹਿਗੁਰੂ ਵਾਹਿਗੁਰੂ ਇਹਨਾਂ ਨੇ 1984 ਦੇ ਵਿੱਚ ਵੇਖ ਲਿਆ ਇਹ ਕੌਮ ਨੂੰ ਆਪਾਂ ਗੋਲੀਆਂ ਨਾਲ ਨਹੀਂ ਮਾਰ ਸਕਦੇ ਧਿਆਨ ਦੇਣਾ ਜਰਾ ਇਹਨੂੰ ਅਸੀਂ ਗੋਲੀਆਂ ਨਾਲ ਨਹੀਂ ਮਾਰ ਸਕਦੇ ਇਹਨਾਂ ਦੇ ਅੰਦਰੋਂ ਜਿਹੜਾ ਚਿੱਟੇ ਕੱਪੜਿਆਂ ਵਾਲੇ ਤੁਸੀਂ ਸੰਤ ਬਣ ਜਾਓ ਇੱਕ ਵਿੰਟ ਮੈਂ ਆਪ ਜੀ ਨੂੰ ਬੇਨਤੀ ਕਰੂੰਗਾ ਇੱਕ ਵਾਰ ਪ੍ਰਕਰਮਾ ਚ ਮੈਂ ਲੈ ਕੇ ਜਾਣਾ ਆਪ ਜੀ ਨੂੰ ਅੱਖੀਂ ਡਿੱਠੇ ਹਾਲ ਵੇਖਣੇ ਆਖੋ ਵੈਗਰੋ ਵਾਅਲੈਕਮ ਮਗਰ ਤੁਸੀਂ ਗੋਲ ਪੱਗ ਚਿੱਟੀ ਬਾਲੋ ਚਿੱਟੀਆਂ ਜਰਾਬਾਂ ਪਾ ਲਓ ਹੱਥ 'ਚ ਮਾਲਾ ਫੜ ਲਓ ਜਿੱਥੇ ਮਰਜੀ ਪੰਜਾਬ ਨਹੀਂ ਇੰਡੀਆ ਵਿੱਚ ਦੁਨੀਆ ਭਰ ਦੇ ਵਿਜੇ ਤੁਹਾਡੇ ਲੱਗਣਗੇ ਤੁਹਾਨੂੰ ਕੋਈ ਨਹੀਂ ਪੁੱਛੂ ਕਿਸੇ ਬੈਰੀਅਰ ਤੇ ਤੁਹਾਨੂੰ ਟੋਕਨ ਨਹੀਂ ਲੈਣਾ ਪਊਗਾ ਕਿਤੇ ਤੁਹਾਨੂੰ ਟਿਕਟ ਨਹੀਂ ਕਟਾਉਣੀ ਪਊਗੀ ਉੱਤੇ ਆਪਣੇ ਸੰਤ ਲਿਖ ਲਓ ਚਿੱਟੇ ਕੱਪੜੇ ਪਾ ਲਓ ਮਗਰ ਜਿੱਦਨ ਤੁਹਾਡੇ ਗਲ ਵਿੱਚ ਕਿਤੇ ਸ੍ਰੀ ਸਾਹਿਬ ਵੇਖਿਆ ਤੁਹਾਡਾ ਨੀਲਾ ਦਮਾਲਾ ਹੋਇਆ ਉਸ ਚੀਜ਼ ਦੇ ਤੇ ਦੁਸ਼ਮਣ ਨੇ ਉਸ ਰੂਪ ਦੇ ਤੇ ਦੁਸ਼ਮਣ ਨੇ ਤੇ ਸੱਚ ਜਾਣਿਓ ਤੁਸੀਂ ਜਪਜੀ ਪੜੀ ਜਾਓ ਤੁਸੀਂ ਆਨੰਦ ਪੜੀ ਜਾਓ ਤੁਹਾਨੂੰ ਕੋਈ ਕੁਝ ਨਹੀਂ ਆਖੂਗਾ ਜਿੱਦਨ ਤੁਸੀਂ ਪੜਿਆ ਨਮੋ ਜੁੱਧ ਜੁਦੇ ਨਮੋ ਸ਼ਸਤਰ ਪਾਣੇ ਨਮੋ ਅਸਤਰ ਮਾਣੇ ਨਮੋ ਪਰਮਦੇਵਤਾ ਨਮੋ ਲੋਕਮਾਤਾ ਉਦਨ ਤੁਹਾਡੇ ਦੁਸ਼ਮਣ ਇਸ ਗੱਲ ਦੇ ਪਿੱਛੇ ਜਾਣ ਕੇ ਨਹੀਂ ਪਏ ਇਸ ਤਰ੍ਹਾਂ ਨਾ ਸੋਚਣਾ ਕਿ ਸੱਚੇ ਸਿੱਧ ਖੇਡ ਖੇਡੀ ਜਾ ਰਹੀ ਆ ਇਹ ਤੁਹਾਡੇ ਅੰਦਰੋਂ ਵੀਰ ਰਸ ਦੀਆਂ ਜੜਾਂ ਪੁੱਟਣ ਲਈ ਆਖਿਆ ਜਾ ਰਿਹਾ ਦਸ਼ਮ ਦੀ ਬਾਣੀ ਦਾ ਪੜੋ ਆਖੋ ਵੈਗਰੂ ਵੈਗਰੂ ਤੁਹਾਡੇ ਅੰਦਰੋਂ ਪੁੱਟਿਆ ਜਾ ਰਿਹਾ ਹੈ ਤੈਹੀਂ ਦੁਰਗਾ ਸਾਜ ਕੇ ਦੰਤਾਂ ਦਾ ਨਾਸ ਕਰਾਇਆ ਜਿੱਥੋਂ ਹੀ ਬਲਕ੍ਰਿਸ਼ਨ ਲੈ ਐਡੇ ਐਡੇ ਵੱਡੇ ਵੀਰ ਰਸ ਦੇ ਬਚਨ ਅੱਜ ਉਹ ਜਿਨ੍ਹਾਂ ਨੇ ਅੰਦਰ ਸੋਚ ਲਿਆ ਵਾ ਕਿ ਇਹਨਾਂ ਨੂੰ ਗੋਲੀਆਂ ਨਾਲ ਨਹੀਂ ਮਾਰ ਸਕੇ ਫਿਰ ਕਿਤਰਾ ਮਾਰੀਏ ਜਿਹੜੇ ਉਹਨਾਂ ਦੇ ਸਿਆਣੇ ਦਿਮਾਗ ਆ ਉਹਨਾਂ ਕਹਿਆ ਇਹਨਾਂ ਚੋਂ ਦਸਮ ਦੀ ਬਾਣੀ ਘਟਾ ਦਿਓ ਇਹ ਦਸਮ ਦੀ ਬਾਣੀ ਪੜਨੀ ਛੱਡ ਦੇਣਾ ਆਪੇ ਹੀ ਸੰਤ ਮਰ ਜਾਣਗੇ ਆਪੇ ਹੀ ਛਾਤ ਹੋ ਜਾਣਗੇ ਇਹਨਾਂ ਅੰਦਰ ਉਹ ਵੀਰਸ ਮਰ ਜਾਏ ਜਿਹੜਾ ਰੋਜ਼ ਪੜਦੇ ਰਾਜ ਕਰੇਗਾ ਅਕੀ ਰਹੇ ਨਾ ਕੋਈ ਇਹਨਾਂ ਦੀ ਭਾਵਨਾ ਆਪੇ ਹੀ ਖਤਮ ਹੋ ਜਾਊ ਤਾਂ ਕਿਆ ਜਾ ਰਿਹਾ ਦਸਮ ਦੀ ਬਾਣੀ ਨਾ ਪੜੋ ਆ ਕੀਆ ਜਾ ਰਿਹਾ ਜੱਪ ਸਾਹਿਬ ਦਾ ਪੜੋ ਕਿਉਂ ਆਖੋ ਵਾਹਿਗੁਰੂ ਵਾਹਿਗੁਰੂ ਦਸਮ ਪਿਤਾ ਨੇ ਇੱਕ ਚੰਡੀ ਦੀ ਵਾਰ ਜਿੱਥੇ ਲਿਖੀ ਨਾ ਤੁਸੀਂ ਕੁਝ ਉਹਨੂੰ ਆਖੋ ਕੋਈ ਨੈਕਾ ਬਣਾ ਕੇ ਮੇਰੇ ਸਤਿਗੁਰੂ ਨੇ ਇਹ ਜਿਹੜਾ ਕਾਵ ਰਚਿਆ ਆਖੋ ਵਾਹਿਗੁਰੂ ਵਾਹਿਗੁਰੂ ਜਿਸ ਨੈਕਾ ਦੇ ਨਾਮ ਤੇ ਕਿਤਾਬ ਲਿਖੀ ਜਿਸ ਨੈਕਾ ਦੇ ਨਾਮ ਤੇ ਕਵਤਾ ਕਾਵ ਰਚਿਆ ਉਹਦਾ ਨਾਮ ਦੁਰਗਾ ਰੱਖਿਆ ਦੁਰਗਾ ਆਖੋ ਵਾਹਿਗੁਰੂ ਦੇ ਬੜੇ ਪਿਆਰੇ ਬਚਨ ਆਖਿਆ ਨਰੰਕਾਰ ਨੂੰ ਆਦਰ ਨਾਦਰ ਜਾਣ ਕੇ ਕ੍ਰਿਸ਼ਨ ਨੂੰ ਲੜਦੇ ਨੂੰ ਵੇਖਿਆ ਮਾਂ ਭਾਰਤ ਦੇ ਵਿੱਚ ਆਖੋ ਵੈਗਰੂ ਹਾਏ ਕ੍ਰਿਸ਼ਨ ਨੂੰ ਕਿੱਸਾ ਤੋਂ ਫੜ ਕੇ ਕੰਸ ਨੂੰ ਮਾਰਦੇ ਨੂੰ ਵੇਖਿਆ ਦੁਨੀਆ ਨੇ ਆਖਿਆ ਕ੍ਰਿਸ਼ਨ ਨੇ ਮਾਰਿਆ ਆਖੋ ਵੈਗਰੂ ਹਾਏ ਦਸ਼ਮਪਿਤਾ ਨੇ ਕਹਿਆ ਨਹੀਂ ਕ੍ਰਿਸ਼ਨ ਨੇ ਨਹੀਂ ਮਾਰਿਆ ਕਿਤੇ ਰਾਮਚੰਦਰ ਦੇ ਰੂਪ ਵਿੱਚ ਜਦੋਂ ਰਾਵਣ ਨੂੰ ਮਾਰਿਆ ਦੁਨੀਆ ਨੇ ਕਿਹਾ ਰਾਵਣ ਨੂੰ ਰਾਮ ਨੇ ਮਾਰਿਆ ਕਹਿੰਦੇ ਨਹੀਂ ਨਹੀਂ ਆ ਦਸ਼ਮ ਨੇ ਸਭ ਕੋ ਸਮਝਾਇਆ ਤੇਥੋਂ ਹੀ ਬਲਰਾਮ ਲੈ ਧਿਆਨ ਦੇਣਾ ਤੇਥੋਂ ਹੀ ਬਲਰਾਮ ਲੈ ਸਮਝ ਰਹੇ ਹੋ ਤੇਥੋਂ ਮਤਲਬ ਤੇਰੇ ਕੋਲ